ਤੁਸੀਂ ਜਦੋਂ ਭਰਤੀ ਹੋਏ ਹੋ ਪੁਲਿਸ ਦੇ ਵਿੱਚ ਤੇ ਤੁਹਾਡੇ ਮਨ ਦੇ ਵਿੱਚ ਕੀ ਸੱਧਰਾ ਹੈ ਤੇ ਕੀ ਕਰਨਾ ਚਾਹੁੰਦੇ ਤੁਸੀਂ ਸਾਦਿਕ ਦੇ ਲੋਕਾਂ ਵਾਸਤੇ?
ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ ਜੀ। ਮੈਂ ਜਦੋਂ ਪੁਲਿਸ 'ਚ ਭਰਤੀ ਹੋਇਆ ਜੀ, ਉਦੋਂ ਪਹਿਲਾਂ ਮੈਂ ਫੂਡ ਇੰਸਪੈਕਟਰ ਸੀਗਾ ਜੀ।
ਜੀ।
ਉਦੋਂ ਪਹਿਲਾਂ ਮੈਂ ਬੈਂਕ ਦੇ ਵਿੱਚ, ਇਲਾਹਾਬਾਦ ਬੈਂਕ 'ਚ ਬੈਂਕ ਪੀਓ ਰਿਹਾ। ਜਦੋਂ ਮੈਂ ਪੰਜਾਬ ਪੁਲਿਸ ਬੈਲਟ ਫੋਰਸ ਜੁਆਇਨ ਕੀਤੀ ਤੇ ਮੈਨੂੰ ਇਹ ਸੀਗਾ ਕਿ ਸਾਡੇ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਨਸ਼ਿਆਂ ਦਾ ਬਹੁਤ ਬੁਰਾ, ਕੁਝ ਬਦਨਾਮ ਵੀ ਜ਼ਿਆਦਾ ਹੋ ਗਿਆ, ਇੰਨਾ ਹੈ ਵੀ ਨਹੀਂ ਸੀ।
ਜੀ।
ਪਰ ਫਿਰ ਵੀ ਮੈਂ ਸੋਚਿਆ ਕਿ ਜੋ ਕੁਝ ਵੀ ਹੈ, ਇਹਨੂੰ ਆਪਾਂ ਜਿਹੜੀ ਯੂਥ ਹੈਗੀ ਹੈ ਪੰਜਾਬ ਨੂੰ, ਉਹਨੂੰ ਜਿਹੜੀ ਗਲਤ ਪਾਸੇ ਜਾ ਰਹੀ ਹੈ, ਕਿਉਂਕਿ ਕਿਸੇ ਵੀ ਸਟੇਟ ਦੀ, ਕਿਸੇ ਵੀ ਦੇਸ਼ ਦੀ ਯੂਥ ਜਿਹੜੀ ਹੁੰਦੀ ਹੈ, ਉਹੀ ਬੰਦੇ ਨੂੰ ਅੱਗੇ ਲੈ ਕੇ ਜਾਂਦੀ ਹੈ, ਉਹੀ ਦੇਸ਼ ਨੂੰ ਅੱਗੇ ਲੈ ਕੇ ਜਾਂਦੀ ਹੈ, ਉਹੀ ਇਕਨੋਮੀ ਦੇ ਵਿੱਚ ਫਾਇਦਾ ਕਰਦੀ ਹੈ।
ਜੀ।
ਇਸ ਕਰਕੇ ਜੋ ਵੀ ਯੂਥ ਜਾ ਰਹੀ ਹੈ, ਉਹਨੂੰ ਸਮਝਾ ਕੇ ਜਾਂ ਜੋ ਵੀ ਇਹਨਾਂ ਦੇ ਪਿੱਛੇ ਹੈਗੇ ਕ੍ਰਿਮੀਨਲਸ ਹੈਗੇ ਆ, ਉਹਨਾਂ ਦੇ ਉੱਤੇ ਨੱਥ ਪਾ ਕੇ, ਤੇ ਮੈਂ ਇਹੀ ਚਾਹੂੰਗਾ ਕਿ ਮੇਰੇ ਪੰਜਾਬ ਨੂੰ ਬਦਨਾਮ ਹੋਣ ਤੋਂ ਵੀ ਬਚਾਇਆ ਜਾ ਸਕੇ ਤੇ ਜਿਹੜਾ ਨਸ਼ੇ ਦਾ ਹੜ੍ਹ ਵਹਿ ਰਿਹਾ ਇੱਥੇ, ਉਹ ਕਿ ਬੰਦ ਕੀਤਾ ਜਾ ਸਕੇ, ਤਾਂ ਕਿ ਪੰਜਾਬ ਦੇ ਵਿੱਚ ਦੁਬਾਰਾ ਖੁਸ਼ਹਾਲੀ ਪੈਦਾ ਹੋ ਸਕੇ।
ਜੀ।
ਕਿਉਂਕਿ ਪਹਿਲਾਂ ਅਸੀਂ ਆਤੰਕਵਾਦ ਨਾਲੋਂ ਗ੍ਰਸਤ ਰਹੇ ਹਾਂ, ਹੁਣ ਅਸੀਂ ਇੱਕ ਨਵਾਂ ਤਰੀਕੇ ਦਾ ਡਰੱਗਸ ਟੂਰਿਜ਼ਮ ਜਿਹੜਾ ਆ ਰਿਹਾ, ਡਰੱਗਸ ਜਾਂ ਟੈਰਰਿਜ਼ਮ ਹੈ ਜਿਹੜਾ, ਉਹਨੂੰ ਖਤਮ ਕਰਨਾ ਚਾਹੁੰਦੇ ਹਾਂ। ਮੋਸਟ ਪ੍ਰੋਬੇਬਿਲਿਟੀ ਮੇਰੀ ਇਹੀ ਰਹੇਗੀ। ਬਾਕੀ ਹੋਰ ਜਿੰਨੇ ਵੀ ਕ੍ਰਾਈਮ ਹੈ, ਉੱਤੇ ਪੂਰੀ ਤਰ੍ਹਾਂ ਪ੍ਰੀਵੈਂਸ਼ਨ ਲਾਇਆ ਜਾਏਗਾ। ਜਿਹੜੀ ਧੀਆਂ ਭੈਣਾਂ ਹੈਗੀਆਂ, ਉਹ ਬਿਲਕੁਲ ਸੇਫਲੀ ਜਾ ਸਕਣ, ਸੇਫਲੀ ਆ ਸਕਣ। ਮੈਂ ਇਹੀ ਉਮੀਦ ਕਰਦਾ ਆਪਣੇ ਪੰਜਾਬ ਵਾਸਤੇ। ਇਹਦੇ ਲਈ ਭਲਾ ਮੈਨੂੰ ਜੋ ਮਰਜ਼ੀ ਕਰਨਾ ਪਵੇ, ਪਰ ਮੈਂ ਇਹਦੇ ਨਾਲ ਸਮਝੌਤਾ ਨਹੀਂ ਕਰਾਂਗਾ।
ਐਸ.ਐਚ.ਓ. ਸਾਹਿਬ, ਅਸੀਂ ਚੈਨਲ ਦੀ ਤਰਫੋਂ ਤੁਹਾਨੂੰ ਸ਼ੁਭ ਇੱਛਾਵਾਂ ਦਿੰਦੇ ਹਾਂ ਕਿ ਤੁਹਾਡੀ ਬੜੀ ਵਧੀਆ ਸੋਚ ਹੈ ਔਰ ਇਸ ਸੋਚ ਦੇ ਧਾਰਨੀ ਅਗਰ ਸਾਰੇ ਅਫਸਰ ਬਣਨ ਤਾਂ ਬਹੁਤ ਹੀ ਵਧੀਆ ਪੰਜਾਬ ਨੂੰ ਅਸੀਂ ਤਰੱਕੀ ਦੇ ਰਸਤੇ ਲਿਜਾ ਸਕਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you.